ਇਤਿਹਾਸ ਤੁਹਾਡਾ ਮਾਰਤਾ। 12ਵੀਂ CBSE ਕਿਤਾਬ 'ਚ ਕੀ ਲਿਖਿਆ ਪਿਆ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਅੱਤਵਾਦੀ ਲੁਟੇਰਾ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭੱਜ ਗਿਆ ਸੀ। ਉਹ ਬਲਦੇਵ ਸਿੰਘ ਸਿਰਸਾ ਬੈਠਾ ਰਿਹਾ 1.5 ਮਹੀਨਾ ਮੋਰਚਾ ਲਾ ਕੇ। ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ, ਉਹਦੇ ਲੇਖਕਾਂ ਦੇ ਪਰਚਾ ਦਰਜ ਹੋਇਆ। ਨਿਸ਼ਾਨੀਆਂ ਤੁਹਾਡੀਆਂ ਢਾਹ ਤੀਆਂ, ਜਿੰਨੀਆਂ ਇਮਾਰਤਾਂ, ਵਿਰਾਸਤਾਂ, ਇਤਿਹਾਸ ਦੀਆਂ ਨਿਸ਼ਾਨੀਆਂ ਸੀ। ਨਾ ਕੱਚੀ ਗੜ੍ਹੀ ਛੱਡੀ, ਨਾ ਸਰਹੰਦ ਦੀ ਨੀਂਹ ਛੱਡੀ, ਨਾ ਮਾਸੀ ਵਾਲੇ ਜੰਗਲ ਛੱਡੇ, ਨਾ ਠੰਡੇ ਬੁਰਜ ਛੱਡੇ, ਨਾ ਬੁੰਗੇ ਛੱਡੇ। ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ, ਬੁੰਗੇ ਕਿੰਨੇ ਰਹਿ ਗਏ ਬਾਈ? ਪਿੰਡ ਵਾਲੇ ਬੁੰਗੇ ਕਿੰਨੇ ਬਚੇ ਆ? ਆਪਾਂ ਅਰਦਾਸ ਕਰਦੇ ਹਾਂ, ਚੌਂਕੀਆਂ, ਝੰਡੇ, ਬੁੰਗੇ ਜੁਗੋ ਜੁਗ ਅਟੱਲ। ਇੱਕੋ ਹੀ ਬੁੰਗਾ ਰਹਿ ਗਿਆ, ਰਾਮਗੜ੍ਹੀਆ ਬੁੰਗਾ ਬਾਈ, ਬਾਕੀ ਢਾਹ ਤੇ ਸਾਰੇ। ਦਰਬਾਰ ਸਾਹਿਬ ਦੇ ਵਿੱਚੋਂ ਅੱਜ 5 ਸਾਲ ਹੋ ਗਏ, 328 ਸਰੂਪ ਗਾਇਬ ਹੋਏ, ਕਿੱਥੇ ਗਏ ਪਤਾ ਲੱਗਿਆ? ਗੜਬੜ ਕਰਕੇ, ਬਦਲਾਅ ਕਰਕੇ, ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ। ਕੌਣ ਦੱਸੂਗਾ ਵੀ ਆਹ ਬਦਲਾਅ ਕਰਤਾ? ਜਿਹਨੇ ਦੱਸਣਾ ਉਹ ਖਾਕੀ ਨਿੱਕਰਾਂ ਪਾਈ ਬੈਠੇ ਆ। ਖਾਕੀ ਨਿੱਕਰਾਂ ਕੌਣ ਪਾਉਂਦਾ? ਪਿੰਡੋਂ ਖਾਕੀ ਨਿੱਕਰ ਕੌਣ ਪਾਉਂਦਾ? RSS ਵਾਲੇ, ਜਿਹੜੇ ਬਾਦਲਾਂ ਨੇ ਗੁਰਦੁਆਰਿਆਂ 'ਚ ਵਾੜਤੇ, ਸ਼੍ਰੋਮਣੀ ਕਮੇਟੀ 'ਚ ਵਾੜਤੇ, ਭਈਏ ਗ੍ਰੰਥੀ ਬਣਨ ਲੱਗੇ, ਉਹ ਦੱਸਣਗੇ ਵੀ ਆਹ ਬਦਲਾਅ ਕਰਤਾ। ਆ ਸਾਰਾ ਕੰਮ ਤੁਹਾਡਾ ਭਈਆਂ ਨੇ ਸਾਂਭ ਲਿਆ ਕੇ। ਕੁੱਲ ਗਰੀਬਾਂ ਦਾ ਰੁਜ਼ਗਾਰ ਕੰਮ ਇਹਨਾਂ ਨੇ ਖੋਹ ਲਿਆ। ਭੱਠਿਆਂ ਤੇ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਸ਼ੈਲਰਾਂ 'ਚ ਇਹ ਆ ਗਏ, ਟੋਲ ਪਲਾਜ਼ਾ ਤੇ ਇਹ ਆ ਗਏ, ਦਾਣਾ ਮੰਡੀਆਂ 'ਚ ਇਹ ਆ ਗਏ, ਰੇਹੜੀਆਂ ਤੇ ਇਹ ਕਾਬਜ਼ ਹੈ। ਪੱਗਾਂ ਸਾਡੀਆਂ ਇਹ ਲਾਹੁਣ ਲੱਗ ਗਏ, ਛਿੱਤਰ ਸਾਡੇ ਇਹ ਮਾਰਨ ਲੱਗ ਗਏ। ਆ ਖੜ੍ਹ ਜਾਓ 20 ਸਾਲ, ਯੂਪੀ ਬਿਹਾਰ ਦਾ ਭਈਆ ਕੇ ਮੁੱਖ ਮੰਤਰੀ ਹੋ ਤੁਹਾਡਾ। ਆ ਪਿੰਡਾਂ ਦੇ ਸਰਪੰਚ ਭਈਏ ਬਣਨ ਲੱਗ ਗਏ। ਅੱਜ ਆਉਣ ਦੁਆਬੇ ਦੇਖ ਲਓ ਕਿਤੇ ਜਾ ਕੇ, ਜਲੰਧਰ ਦਾ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਲੁਧਿਆਣੇ 10 MC ਬਣਿਆ ਭਈਏ। ਤੁਹਾਡੇ ਤਾਂ ਨਹੀਂ ਹੈਗਾ? ਹੈਂ? ਹੈ ਨਹੀਂ। ਗਾਹਾਂ ਨੂੰ ਜਿਹੜਾ ਸਰਪੰਚ ਚੁਣੋਗੇ, ਉਹਨੂੰ ਕਹਾ ਮਤਾ ਪਾ, ਭਈਏ ਦੀ ਵੋਟ ਨਾ ਪਿੰਡ 'ਚ ਵੜਨ ਦਿਓ। ਜਿਹੜੇ ਕੰਡੇ ਸਰਪੰਚ ਬੀਜੀ ਜਾਂਦੇ ਆ ਨਾ ਵੋਟਾਂ ਲੈਣ ਦੇ ਮਾਰੇ, ਦੁੱਖ ਦੇਣਗੇ।
ਚੁੱਪ ਏ ਬੱਚਾ।
ਭਈਆ ਝੋਲਾ ਮਾਰੋ ਰੱਖਦਾ, ਪੰਜਾਬ 'ਚ ਵੋਟ ਪਹਿਲਾਂ ਬਣ ਜਾਂਦੀ ਆ।
ਇਹ ਚਾਰ ਚੁਫੇਰੋਂ ਘੇਰਾ ਪਿਆ ਵਾ ਤੁਹਾਨੂੰ, ਬਾਕੀ ਰਹਿੰਦਾ ਖੁੰਦਿਆ ਭਾਅ ਵੀ ਮਰ ਰਹੇ ਆ। ਚਾਰ ਪਾਉਂਦੇ ਮੱਕੀ ਦਾ ਹੈ
ਪਾਉਂਦੇ ਨਹੀਂ ਜੀ।
ਚੰਗਾ ਕਿ ਮਾੜਾ
ਮੇਰੇ ਹਿਸਾਬ 'ਚ ਤਾਂ ਮਾੜਾ ਜੀ, ਮੁਸ਼ਕ ਆਉਂਦੇ ਕਹਿੰਦੇ ਦੁੱਧ ਚੋਂ ਵੀ।
ਹੈ? ਫਿਰ ਮਾੜਾ ਪਾਉਂਦੇ ਕਿਉਂ ਆ?
ਪਤਾ ਨਹੀਂ ਕਾਹਤੋਂ ਪਾਉਂਦੇ ਨੇ, ਮੈਨੂੰ ਤਾਂ ਜੀ ਅਸੀਂ ਤਾਂ ਪਾਇਆ ਨਹੀਂ, ਅਸੀਂ ਤਾਂ ਪਾਇਆ ਨਹੀਂ।
ਵੱਢਣਾ ਨਹੀਂ ਪਤਾ, ਤਰਲੇ ਮਾਰਦੇ ਹੋ, ਵੱਢ ਕੇ ਲਿਆਉਣੇ ਪੈਣਗੇ, ਕੁਤਰਨੇ ਪੈਣਗੇ, ਰਲਾਉਣੇ ਪੈਣਗੇ। ਸੜੇ ਹਣ ਮਾਰਦੀ ਆ, ਚੱਕ ਕੇ ਪਸ਼ੂ ਮੂਹਰੇ ਮਾਰਦੇ ਹੋ। ਉਹ ਕਹਿੰਦੇ ਮੱਝ ਬੜੇ ਸਵਾਦ ਨਾਲ ਖਾਂਦੀ ਹੈ, ਉਹ ਦੋ ਡੱਗ ਭੁੱਖੀ ਰੱਖੋ ਰੱਖਣਾ ਵੀ ਚੱਬ ਜੂ। ਬੇਜ਼ਬਾਨ ਜਾਨਵਰ ਆ, ਸੰਗਲ ਨਾਲ ਬੰਨਿਆ ਵਾ ਯਾਰ, ਪਸ਼ੂ ਆ, ਉਹਨੇ ਵੀ ਬੋਲਣਾ। ਉਹ ਦੁੱਧ ਤੇ ਉੱਲੀ ਆਉਣ ਲੱਗ ਗਈ, ਪਸ਼ੂ ਨਵੇਂ ਦੁੱਧ ਹੁਣ ਵੜ ਕੇ ਬਿਮਾਰ ਹੋਣ ਲੱਗ ਗਏ, ਉੱਲੀ ਤੁਹਾਡੇ ਅੰਦਰ ਜਾਊ, ਉਥੋਂ ਕੈਂਸਰ ਬਣ ਜੂ। 50% ਸ਼ੁਕਰਾਣੂ ਸਾਡੇ ਅੰਦਰੋਂ ਬੱਚਾ ਪੈਦਾ ਕਰਨ ਵਾਲੇ ਪੰਜਾਬੀਆਂ ਅੰਦਰੋਂ ਘਟ ਚੁੱਕੇ ਆ। ਆ ਕੁੜੀਆਂ ਦੇ ਕੇਸ ਆਉਂਦੇ ਆ ਮੇਰੇ ਕੋਲੇ, 4 ਮਹੀਨੇ ਵਿਆਹ ਨੂੰ ਹੋਏ ਹੁੰਦੇ ਆ, ਤਲਾਕ ਦੀ ਗੱਲ ਆ ਜਾਂਦੀ ਹੈ। ਹੁਣ ਬੇਬੇ ਬੈਠੀਆਂ ਕੀ ਕਹਾਂ ਮੈਂ, ਕੁੜੀਆਂ ਕੀ ਕਹਿੰਦੀਆਂ ਗਾਹਾਂ ਜਾ ਕੇ? ਤੁਹਾਡੀ ਤੀਜੀ ਪੀੜ੍ਹੀ ਬੱਚਾ ਨਹੀਂ ਪੈਦਾ ਕਰੂਗੀ ਇੱਥੇ, ਜਿੱਧਰ ਨੂੰ ਵੱਧ ਗਏ ਆਪਾਂ। ਆ ਮੂੰਗੀ ਬੀਜਦਾ ਮੇਰਾ ਏਰੀਆ, ਜਿੱਥੇ ਬੀਜਤੀ ਉਹਦੇ ਸਪਰੇਅ ਮਾਰਦੇ ਆ ਵੀ ਕੱਖ ਪੱਠਾ ਉੱਧਰ ਖੜੇ। ਉਦੋਂ ਬਾਅਦ ਮੂੰਗੀ ਦੇ ਸਪਰੇਅ 5-4 ਸਪਰੇਹਾਂ, ਜਿਹਦੇ ਵੱਢਣੀ ਆ ਉਹਦੇ ਗਲਾਮਕਸ ਨੂੰ ਛਿੜਕ ਦਿੰਦੇ ਆ, ਮਚਾ ਕੇ ਫਲੀਆਂ ਵੱਢ ਲੈਂਦੇ ਆ। ਤੁਹਾਡੀ ਮੂੰਗੀ ਤੁਹਾਡੇ ਚੁੱਲ੍ਹਿਆਂ ਤੇ ਆਉਂਦੀ ਹੈ, ਇਹ ਕਿਹੜਾ ਅਮਰੀਕਾ ਜਾਂਦੀ ਹੈ? ਆ ਤੁਹਾਡੇ ਇੱਥੇ ਮਾਨਸਾ 4 ਸੈਂਟਰ ਆ, IVF centre, ਬਠਿੰਡੇ 7 ਸੈਂਟਰ ਆ। ਕਿਹੜੇ ਭਲਾ ਦੇ ਜਿਹੜੇ ਜਵਾਕ ਟੀਕੇ ਨਾਲ ਲੈਂਦੇ ਆ? ਦੱਸੋ ਕਿਹਨੇ ਸੋਚਿਆ ਸਾਡੀ ਧਰਤੀ ਦੇ ਉੱਤੇ ਵੀ ਟੀਕੇ ਨਾਲ ਜਵਾਕ ਲਵਾਂਗੇ ਬਈ? ਇਹ ਜਿਹੜੇ ਯੋਧੇ ਸੂਰਮੇ ਪੈਦਾ ਕਰਨ ਵਾਲੀ ਧਰਤੀ ਹੈ, ਜਿਹੜੇ ਜੁੱਸਿਆਂ ਦੇ ਮਾਲਕ, ਐਨੀ ਤਾਕਤਵਰ ਧਰਤੀ ਟੀਕੇ ਨਾਲ ਜਵਾਕ ਲੈਣ ਲੱਗੇ। ਕਿੱਧਰ ਨੂੰ ਵਧ ਰਹੇ ਹੋ? ਗੌਰ ਕਰੋ, ਮਾੜੀ ਮੋਟੀ ਸੋਚੋ। ਖਾਤਮੇ ਵੱਲ ਵਧ ਰਹੇ ਹੋ। ਜਿੱਥੇ ਦੁਸ਼ਮਣ ਲਗਾਤਾਰ ਸਾਨੂੰ ਚਾਰ ਚੁਫੇਰੋਂ ਘੇਰ ਕੇ ਮਾਰ ਰਿਹਾ, ਉੱਥੇ ਆਪ ਹੀ ਮਾਰ ਰਹੇ, ਆਪਦੇ ਪੈਰੀਂ ਆਪ ਘਾੜਾ ਮਾਰ ਰਹੇ। ਮੁੰਡੇ ਕਹਿੰਦੇ ਕੰਮ ਹੈ ਨਹੀਂ ਤਾਂ ਬਾਹਰ ਜਾਂਦੇ ਆ। ਆ ਭਈਏ ਟਿਕਟਾਂ ਲੈ ਕੇ ਆਉਂਦੇ ਆ ਦਿਹਾੜੀ ਦੇ ਸਿਰ ਤੇ, ਰੇਹੜੀ ਲਾ ਕੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਕੋਠੀਆਂ ਲੱਖ ਲਾ ਕੇ ਪਲਾਟ ਲੈ ਗਏ, ਜ਼ਮੀਨਾਂ ਲੈ ਗਏ, ਠੇਕੇਦਾਰ ਬਣ ਗਏ। ਆਪਣੇ ਕਹਿੰਦੇ ਕੰਮ ਨਹੀਂ। ਇੱਥੇ ਮੁੰਡੇ ਸਾਡੇ ਸਵੇਰੇ ਬੇਬੇ ਕੋਲੋਂ ਭਾਲਦੇ ਚਾਹ ਦਾ ਕੱਪ ਮੂੰਹ ਨੂੰ ਲਾ ਦੇ ਤੇ ਬਾਹਰ ਅਲਾਰਮ ਲਾ ਕੇ ਪੈਂਦੇ, ਤੜਕੇ ਕੰਮ ਤੇ ਜਾਣਾ।
ਡਿਪਰੈਸ਼ਨ ਦਾ ਸ਼ਿਕਾਰ ਆ ਜਵਾਨੀ ਤੁਹਾਡੀ ਉੱਥੇ। ਕੰਮ ਕੁਮ ਹੈ ਨਹੀਂ। ਢਵਾਲੀ ਦਾ ਗਿਆ ਤੇ ਨਾਲ ਇਹਨਾਂ ਦਾ ਢਵਾਲੀ ਪਿੰਡ ਆ ਮੇਰੇ ਪਿੰਡਾਂ ਕੋਲੇ, 42 ਲੱਖ ਰੁਪਏ ਲਾ ਕੇ ਭੱਜ ਗਿਆ। ਦੱਸਿਆ ਵੀ ਨਹੀਂ ਮੈਨੂੰ, ਚੋਰੀਆਂ ਜ਼ਮੀਨ ਜਮੂਨ ਵੇਚ ਕੇ ਭੱਜ ਗਿਆ। 8 ਮਹੀਨੇ ਹੋ ਗਏ ਕੰਮ ਨਹੀਂ ਮਿਲਿਆ, ਚੀਕਾਂ ਮਾਰੀ ਜਾਂਦਾ। ਬਸ ਔਖਾ। 2700 ਕਿਲੋਮੀਟਰ ਦਾ ਏਰੀਆ ਹਾਈਵੇ ਨਿਕਲ ਗਏ ਪੰਜਾਬ 'ਚ, 2700 ਕਿਲੋਮੀਟਰ 50-50 ਕਦਮਾਂ ਦੇ ਚੌੜੇ ਆ, 20-20 ਫੁੱਟ ਉੱਚੇ ਆ, 50-50 ਮੀਲ ਤੱਕ ਕੱਟ ਕੋਈ ਨਹੀਂ। ਅਦੋਂ ਵਾਹਗਾ ਬਾਰਡਰ ਸਹਿਨੇ ਵਾਲਾ ਬਾਰਡਰ ਨਾਲ ਜੋੜਤੇ, ਉਦੋਂ ਕਾਂਡਲਾ ਬੰਗਾਲ ਗੁਜਰਾਤ ਬੰਦਰਗਾਹ ਨਾਲ ਜੋੜਤੇ, ਸਿਲਕ ਰੂਟ ਚੀਨ ਤੋਂ ਲੈ ਕੇ ਯੂਰਪ ਤੱਕ ਬਣ ਗਿਆ, 6000 ਕਿਲੋਮੀਟਰ ਲੰਮਾ। ਖੜ ਜਾਓ 4 ਸਾਲ, ਇਹ ਵਪਾਰ ਸੜਕਾਂ ਰਾਹੀਂ, ਰੇਲਾਂ ਰਾਹੀਂ ਲਾਂਘੇ ਖੁੱਲ੍ਹ ਕੇ ਹੋਣਾ, ਬਾਰਡਰ ਖੁੱਲ੍ਹਣੇ ਆ। ਛੋਟੀ ਧਰਤੀ ਦੇ ਗਿੱਠ ਥਾਂ ਨਹੀਂ ਭਾਲਿਆ ਤੇ ਹੋਣਾ। 4000 ਕਿੱਲਾ ਮਲੋਟ ਕੋਲੇ ਲਿਆ ਕੇ ਕੰਪਨੀ ਨੇ। ਆਹ ਹੁਣ ਗੋਬਿੰਦਪੁਰੇ ਕਿੰਨੇ ਲਏ ਪਏ ਆ? ਪੁੱਛੋ 100 ਕਿੱਲਾ 3 ਸਾਲ ਹੋ ਗਏ ਵਿਹਲੀ ਪਈ ਆ, ਲੈ ਕੇ ਛੱਡਿਆ ਵਾ ਅਰਬਾਂ ਦੀ ਜ਼ਮੀਨ। ਹੱਥ ਖਾਣ ਬਾਅਦ ਚੂੜ ਚੱਕ ਢੁੱਡੀ ਕੇ ਮੋਗੇ ਦੇ ਪਿੰਡ ਹੈ, ਸੈਂਕੜੇ ਏਕੜ ਪੈਲੀ ਲੈ ਲਈ ਆ ਕੇ ਬਾਹਰਲੀਆਂ ਕੰਪਨੀਆਂ ਨੇ। ਉਹ ਕਮਲੇ ਨਹੀਂ ਗੇ ਵੀ ਤੁਹਾਡੀਆਂ ਜ਼ਮੀਨਾਂ ਨਾਲ ਛੱਡੀ ਜਾਂਦੇ ਆ। ਪਤਾ ਅਗਲੇ ਨੂੰ ਵੀ ਦੁਨੀਆ ਦੀ ਤੀਜੀ ਜੰਗ ਪਾਣੀ ਦੇ ਭੋਜਨ ਪਿੱਛੇ ਹੋਣੀ ਹੈ। ਪਾਣੀ ਮੁੱਕੂ, ਭੋਜਨ ਦਾ ਕਾਲ ਪੈਣਾ। ਤੁਹਾਡੇ ਕੋਲ ਉਹ ਧਰਤੀ ਆ ਦੁਨੀਆ ਦੀ ਜਿਹੜੀ 100 ਤੋਂ 125 ਮਣ ਦਾਣੇ ਪੈਦਾ ਕਰਦੀ ਹੈ। ਕਿਤੇ ਬਾਜੂ ਉੱਤਰ ਦੱਖਣ ਪੂਰਬ ਪੱਛਮ 50 ਮਣ ਦਾਣੇ ਪੈਦਾ ਹੁੰਦੇ। ਜਿਹਦੇ ਦੁਨੀਆ ਦੇ ਭੋਜਨ ਦਾ ਕਾਲ ਪੈ ਗਿਆ, ਇੱਥੋਂ ਆ ਤੁਹਾਡੀ ਧਰਤੀ ਤੋਂ ਅਨਾਜ ਪੈਦਾ ਕਰ ਕਰਕੇ ਪੂਰੀ ਦੁਨੀਆ 'ਚ ਵੇਚਣਗੇ। ਆ ਵੱਡੇ ਵੱਡੇ ਘਰਾਣੇ ਜਿਹੜੇ ਉਹਨਾਂ ਜ਼ਮੀਨਾਂ ਖੋਹਣ ਨੂੰ ਫਿਰਦੇ ਆ। ਐਵੇਂ ਨਹੀਂ ਕਦੇ ਕਾਲੇ ਕਾਨੂੰਨ ਲੈ ਕੇ ਆ ਗਏ, ਕਦੇ ਬੈਂਕਾਂ ਰਾਹੀਂ ਆ ਗਏ, ਚੱਕ ਕੇ ਲੋਨ ਤੇ ਲਿਫਟਾਂ ਦੇ ਦਿੱਤੀਆਂ, ਪਤਾ ਹੀ ਮੁੜਨੇ ਨਹੀਂ, ਜ਼ਮੀਨਾਂ ਖੋਲਾਂਗੇ। ਤੁਸੀਂ ਤੁਰਕੀ ਰੋਕਤੀ, ਝੰਡੇ ਚੱਕ ਲਏ, ਉਹ ਫੇਰ ਆਏ 20 ਸਾਲਾਂ ਬਾਅਦ ਕਾਲੇ ਕਾਨੂੰਨ ਲੈ ਕੇ ਤੁਸੀਂ ਦਿੱਲੀ ਜਾ ਕੇ ਬਹਿ ਗਏ, ਇੱਕ ਵਾਰੀ ਫੇਰ ਹਮਲਾ ਰੋਕ ਲਿਆ, ਹੁਣ ਫੇਰ ਆ ਗਏ ਨਿਊ ਵਰਲਡ ਆਰਡਰ ਲੈ ਕੇ। ਉਹ ਕਹਿੰਦੇ ਪੂਰੀ ਦੁਨੀਆ ਦੀ ਕਰੰਸੀ ਹੈ ਜਿਹੜੀ ਤੁਹਾਡੀਆਂ ਜੇਬਾਂ ਦੇ ਜਿਹੜੇ ਪੈਸੇ ਆ, ਕਾਗਜ਼ ਬੰਦ ਕਰ ਦੇਣਾ, ਤੁਹਾਡਾ ਪੂਰੀ ਦੁਨੀਆ ਲੈਣ ਦੇਣ ਮੋਬਾਈਲਾਂ ਰਾਹੀਂ ਹੋਣ ਲਾ ਦੇਣਾ। ਤੁਸੀਂ ਤੇਲ ਪਵਾਉਂਦੇ ਹੋ, ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਤੁਸੀਂ ਬਿੱਲ ਭਰ ਜਾਂਦੇ ਹੋ, ਪੈਸੇ ਕਿਵੇਂ ਕਟਾਉਣ ਲੱਗ ਗਏ? ਮੋਬਾਈਲਾਂ ਰਾਹੀਂ। ਇਹਦਾ ਕੰਟਰੋਲ ਕਿਹਦੇ ਕੋਲੇ ਆ? ਮੋਬਾਈਲ ਦਾ ਕੰਟਰੋਲ ਤੁਹਾਡੇ ਕੋਲੇ ਆ। ਉਹ ਉੱਥੇ ਬੈਠੇ ਨੈੱਟ ਬੰਦ ਕਰ ਦਿੰਦੇ ਆ, ਫਿਰ ਕਿੱਥੇ ਜਾਓਗੇ?
ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਜੋੜ ਕੇ ਅਟੈਚ ਕਰਤੇ। ਜਦੋਂ ਕੋਈ ਧਰਨਾ ਲਾਉਣ ਬੈਠੋਗੇ, ਉੱਥੋਂ ਖਾਤਾ ਬੰਦ ਕਰ ਦਿਆ ਕਰਨਗੇ, ਜਾਓਗੇ ਧਰਨੇ ਦੇ ਕਿਸੇ ਤੇ? ਜਦੋਂ ਪੈਸੇ ਇਹ ਚ ਆ ਗਏ, ਕੰਟਰੋਲ ਉਹਨਾਂ ਦੇ ਕੋਲੇ ਹੈ, ਉੱਥੋਂ ਖਾਤਾ ਬੰਦ ਕਰਤਾ, ਕਿੱਥੇ ਜਾਓਗੇ? ਜੀਐਮਬੀ ਲਿਆਏ। ਜੀਐਮਬੀ ਕੀ ਹੈ? ਇੱਕ ਸਾਲ 'ਚ ਇੱਕ ਵਾਰੀ ਉਗਰਦਾ, ਅਗਲੀ ਵਾਰੀ ਬਾਜ਼ਾਰ 'ਚੋਂ ਦੁਕਾਨ ਤੋਂ ਲੈਣਾ ਪੈਂਦਾ। ਤੁਹਾਡੇ ਘਰੋਂ ਸਰੋਂ ਪਈ ਹੁੰਦੀ ਹੈ, ਛੋਲੇ ਪਏ ਹੁੰਦੇ ਆ, ਕਣਕ ਪਈ ਹੁੰਦੀ ਹੈ, ਘਰੋਂ ਚੱਕ ਕੇ ਬੀਜ ਦਿਓ, ਤੁਹਾਡਾ ਬੀਜ ਵੀ ਖਤਮ ਕਰ ਦੇਣਗੇ। ਸੋ ਇਹ ਨੀਤੀਆਂ ਲਗਾਤਾਰ ਜਿਹੜੀਆਂ ਆ ਰਹੀਆਂ ਨੇ। ਲਾਇਬ੍ਰੇਰੀ ਹੈਗੀ ਪਿੰਡ 'ਚ ਵੀ ਨੌਜਵਾਨੋ? ਅੱਛਾ, ਲਾਇਬ੍ਰੇਰੀ ਬਣਾ ਰਹੇ ਹੋ,
ਉਹ ਵੀ ਬਣ ਰਹੀ ਹੈ ਜੀ।
ਪੜ੍ਹਿਆ ਵੀ ਕਰੋਗੇ ਕਿ ਜਿੰਦਾ ਹੀ ਰੱਖੋਗੇ? ਅਖਬਾਰ ਆਉਂਦੇ ਆ ਪਿੰਡ 'ਚ? ਹੈਂ? ਆਪਾਂ ਹੁਣ ਐਡਾ ਪੈਂਡਾ ਗੇੜਾ ਦੇ ਲੈਂਦੇ, ਜੇ ਕਿਸੇ ਘਰੇ ਕਿਤਾਬ ਹੋਣੀ ਹੈ, ਉਹ ਵੀ ਪੜ੍ਹਨਾ ਸਾਡਾ ਰੁਝਾਨ ਰਿਹਾ। ਚੰਗਾ ਸਾਹਿਤਕਾਰ, ਚੰਗਾ ਬੁੱਧੀਜੀਵੀ, ਚੰਗਾ ਇਤਿਹਾਸਕਾਰ ਬੰਦਾ ਕੋਈ ਬੋਲਦਾ ਹੋਵੇ, ਆਪਾਂ ਕਦੇ ਨਹੀਂ ਸੁਣਦੇ, ਕਹਾਂ ਲੰਘਾ ਦਿੰਦੇ ਹਾਂ। ਪਰ ਸਾਗਰ ਦੀ ਵਹੁਟੀ, ਚੁੰਮਿਆਂ ਵਾਲੀ ਭਾਬੀ, ਨੀਟੂ ਸ਼ਟਰਾਂ ਵਾਲਾ, ਰਾਜੂ ਮੇਰੇ ਦਿਲ ਤੇ ਰਾਜ ਕਰਦਾ ਸੀ, ਉਹ ਵਾਧੂ ਸਨ। ਬੇਬੇ ਕੋਲ ਵੀ ਉਹੀ ਚੱਲੀ ਸਾਗਰ ਦੀ ਵਹੁਟੀ, ਬਾਪੂ ਕੋਲ ਵੀ ਉਹੀ ਚੱਲੀ, ਨੌਜਵਾਨਾਂ ਕੋਲ ਚੱਲਣੀ ਸੀਗੀ। ਬੀਬਾ ਆ ਗਈ ਬਾਈ, ਬੀਬਾ, ਬੀਬਾ ਕਿਹੜਾ ਮਾਰ ਗਈ? ਅੱਛਾ ਬਾਈ, ਜਿਹੜੀ ਬੀਬਾ ਨੂੰ ਵੋਟ ਪਾਓਗੇ ਉਹ ਕਿੱਥੇ ਜਾਣੀ ਹੈ? ਜਿਹੜੀ ਬੀਬਾ ਨੂੰ ਵੋਟ ਪਾਓਗੇ, ਵੋਟ ਜਾਣੀ ਕਿੱਥੇ ਹੈ? ਹੈਂ?
ਤਾਂ ਕੋਈ ਪਤਾ ਨਹੀਂ ਕਿੱਧਰ ਜਾਂਦੀਆਂ ਨੇ ਜੀ।
ਮੋਦੀ ਨੂੰ? ਫੇਰ ਤਾਂ ਯਾਰ ਤੁਸੀਂ ਸਿਆਣੇ ਹੋ, ਤੁਹਾਨੂੰ ਪਤਾ ਤਾਂ ਹੈਗਾ ਫਿਰ ਵੀ ਮੁੜ ਮੁੜ ਕੇ ਵੋਟ ਤਾਂ ਮੋਦੀ ਕੋਲੇ ਜਾਣੀ ਹੈ। ਇਹਦਾ ਗੱਠਜੋੜ ਉੱਤੋਂ ਹੀ ਟੁੱਟਿਆ, ਅੰਦਰ ਦਾ ਇਕੱਠੀ ਹੈ ਬਾਈ। ਇਹਦਾ ਪਤਾ ਹੀ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ। ਹੈਂ? ਇਹ ਤਾਂ ਹੁਣ ਸਮਝ ਫਿਰ ਕਿੱਥੇ ਆ ਸਾਡੀ ਖੜੀ। ਇਹਦਾ ਹੁਣ ਸਾਨੂੰ ਪਤਾ ਲੱਗੀ ਜਾਂਦਾ ਵੀ ਰਾਜੇ ਵੜਿੰਗ ਦੇ ਘਰ ਵਾਲੀ ਡੂਢ ਮਹੀਨਾ ਪ੍ਰਚਾਰ ਕਰਦੀ ਰਹੀ। ਜਿਹਦੇ ਸਰਵੇ ਸੁਰਵੇ ਕਰਾਇਆ, ਪਤਾ ਲੱਗਿਆ ਵੀ ਰਾਜੇ ਵੜਿੰਗ ਦੇ ਘਰ ਲਈ ਵੋਟ ਬਾਹਰ ਤੋੜੂਗੀ। ਜੀਤ ਮਿੱਤਰ ਖੜਾ ਕਰਤਾ ਵੀ ਕਮਜ਼ੋਰ ਉਮੀਦਵਾਰ ਦੇ ਦਿਓ।
ਉਧਰੋਂ ਮਲੂਕੇ ਦੀ ਨੂੰਹ ਉਧਰ ਭੇਜਤੀ ਵੀ ਇਹ ਸਰੂਪ ਖੜਾ ਹੋਇਆ ਬਠਿੰਡੇ ਵਾਲਾ ਹਿੰਦੂ ਚਿਹਰਾ, ਬੀਜੇਪੀ ਦੀ ਵੋਟ ਵੱਧ ਤੋੜੂਗਾ, ਆਪਾਂ ਨੂੰ ਉਧਰ ਭੇਜ ਕੇ ਖੜੀ ਕਰੋ। ਆਹਣੇ ਮੋਹ ਭਲਾ ਆਪਣਾ ਐਮਐਲਏ ਬਣਦਾ ਸਰਦੂਲਗੜ੍ਹ ਤੋਂ, ਹਰ ਵਾਰੀ ਮਦਦ ਇਹਨਾਂ ਨੂੰ ਵੀ ਕਰਦਾ ਹੈ, ਕਾਂਗਰਸੀ ਆ। ਕੈਪਟਨ ਨਾਲ ਸਮਝੌਤਾ ਹੁੰਦਾ ਰਿਹਾ 15 ਸਾਲ ਪਹਿਲਾਂ ਵੀ ਪਾ ਜਿੱਤੀ ਗਈ, ਹੁਣ ਇਧਰ ਕੋਠੀਆਂ ਫਿੱਟ ਕਰ ਹੈ ਤਾਂ ਐਨਡੀਏ ਦਾ ਹਿੱਸਾ ਹੀ ਹੈ ਨਾ, ਜਿਹੜਾ ਗੱਠਜੋੜ ਆ 18-20 ਪਾਰਟੀਆਂ ਦਾ ਐਨਡੀਏ ਬਣਿਆ ਵਾ, ਬਾਦਲ ਹਿੱਸਾ ਹੀ ਉਹਦਾ ਹੀ ਹੈ, ਹੈ ਤਾਂ ਬੀਜੇਪੀ ਨਾਲ ਹੀ ਹੈ। ਦੂਜੇ ਆ ਗਏ ਬਈ ਇਨਕਲਾਬੀ ਉਹਦੇ ਬਦਲਾਅ ਵਾਲੇ।
ਅਜੇ ਤੱਕ ਕੋਈ ਆਇਆ ਨਹੀਂ ਜੀ।
ਪਿੰਡ ਨਾਲ ਬਦਲਾਅ ਆ ਗਿਆ ਕਿ ਨਹੀਂ ਬਈ? ਹੈਂ? ਨਹੀਂ ਬਦਲਾਅ ਪੁੱਛਦਾ, ਬਦਲਾਅ ਆ ਗਿਆ ਹੈਂ? ਜਿਹੜਾ ਉਹ ਕਹਿੰਦਾ ਸੀ ਬਦਲਾਅ ਲਿਆਵਾਂਗੇ, ਬਦਲਾਅ ਆਊਗਾ, ਬਦਲਾਅ ਆਊਗਾ ਓਏ, ਹੈਂ?
ਸਾਨੂੰ ਤਾਂ ਐਂ ਡਰ ਲੱਗੀ ਜਾਂਦਾ
ਯਾਰ ਮੈਨੂੰ ਲੱਗਦਾ ਵੀ ਭਗਵੰਤ ਮਾਨ ਇਕੱਲਾ ਚਿੱਟਾ ਹੀ ਰੋਕ ਦਿੰਦਾ ਨਾ, ਐਨੇ ਹੀ ਬਹੁਤ ਸੀ
ਭਗਤ ਜੀ, ਸਾਨੂੰ ਤਾਂ ਐਂ ਲੱਗੀ ਜਾਂਦਾ ਗਾ ਵੀ ਜਿਹੜਾ ਵੀ ਕਿਸੇ ਤੋਂ ਸਾਡੇ ਕੋਲੋਂ ਜਿੱਤ ਕੇ ਵਗ ਜਾਂਦਾ ਗਾ, ਉਹ ਤਾਂ ਸਾਡਾ ਦੁਸ਼ਮਣ ਬਣ ਜਾਂਦਾ ਜੀ। ਕੋਈ ਵੀ ਹੈ, ਹੁਣ ਕੀ ਕਰੀਏ ਅਸੀਂ?
ਦੁਸ਼ਮਣ ਬਣ।
ਉਹ ਭਗਵੰਤ ਉਹ ਜਿੱਤਿਆ ਆਇਆ ਸੀ ਭਗਵੰਤ ਮਾਨ, ਉਹ ਵੀ ਸਾਡਾ ਦੁਸ਼ਮਣ ਬਣਿਆ ਖੜਾ ਗਾ। ਕਿਹਨੂੰ ਕੀ ਕਹੀਏ, ਸਾਨੂੰ ਨਹੀਂ ਛੱਡਦਾ ਕੋਈ।
ਚਲੋ ਬਾਈ ਪਿੰਡ ਵਾਲਿਓ ਸਾਥ ਦੇ ਦਿਓ, ਚੰਗਾ ਲੱਗਿਆ।
ਵੋਟ ਸਿੱਟਾਂਗੇ, ਪਾਉਣੀ ਪਊਗੀ।
ਨਹੀਂ ਐ ਨਹੀਂ ਸਿੱਟਣੀ, ਐ ਨਹੀਂ ਸਿੱਟਣੀ ਵੋਟ।
ਸਾਡੇ ਕਣੀ ਡਿੱਗੂਗੀ ਇਹ।
ਮੈਂ ਬਾਲੇ ਕਹਿੰਦਾ ਵੀ ਕੱਲਾ ਬੰਦਾ ਕੀ ਕਰੂ ਯਾਰ, ਇਹ ਜਿਤਾ ਵੀ ਦਿੱਤਾ ਤਾਂ ਹੁਣ ਤੱਕ ਕੱਲਾ ਹੀ ਸੀ ਬਾਈ। ਜੇ ਬੋਰਡਾਂ ਤੇ ਰੰਗ ਮਾਰਿਆ ਪੰਜਾਬੀ ਉੱਤੇ ਲਿਖਾਤੀ ਹਾਈਵੇ, ਕੱਲਾ ਹੀ ਲੜਿਆ ਕਿਸਾਨੀ ਮੋਰਚੇ, ਤੁਸੀਂ ਵੀ ਨਾਲ ਸੀਗੇ, ਲੱਖ ਰੁਪਇਆ ਸਿਰ ਤੇ ਨਾਲ ਸੀ ਮੇਰੇ ਦਿੱਲੀ ਪੁਲਿਸ ਦਾ, ਦੋ ਪਰਚੇ ਹੁਣ ਵੀ ਚੱਲਦੇ ਆ। ਆ ਤੀਜਾ ਹੁਣ ਹੋਰ ਹੋ ਗਿਆ ਨੌਲੀ ਵਾਲੇ ਪਾਸੇ। ਇੱਥੋਂ ਕਾਫਲੇ ਬੰਨ ਬੰਨ ਤੋਰਦਾ ਰਿਹਾ ਪੰਜਾਬ ਦੀ ਧਰਤੀ ਦੇ ਵਿੱਚ, ਜਾਓ ਦਿੱਲੀ ਬਸ। ਉਹ ਪਾਣੀ ਦਾ ਮੋਰਚਾ ਲਾਇਆ ਘੱਲ ਖੁਰਦ ਪਿੰਡ ਫਿਰੋਜ਼ਪੁਰ ਜ਼ਿਲ੍ਹੇ 'ਚ, 85 ਕਿਲੋਮੀਟਰ ਦਾ ਏਰੀਆ, ਮਚਾਕੀ ਮਲ ਸਿੰਘ ਵਾਲੇ ਤੋਂ ਲੈ ਕੇ ਹਰੀਕੇ ਪੱਤਨ ਤੱਕ, ਫਰੀਦਕੋਟ ਤੋਂ ਲੈ ਕੇ ਲਿਫਾਫਾ ਨਹੀਂ ਪੈਣ ਦਿੱਤਾ ਨਹਿਰ 'ਚ। ਆਹ ਲਿਫਾਫਾ ਪਾਉਂਦੇ ਕੋਈ ਰੀਲ ਪਾ ਕੇ।